ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੀ ਸਾਰੀ ਹੀ ਸਾਧ ਸੰਗਤ ਦਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਆਪ ਸਭ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਸਭ ਜੀ ਦੇ ਆਪ ਦੇ ਪਰਿਵਾਰ ਤੇ ਮਿਹਰ ਭਰਿਆ ਸਿਰਾਂ ਤੇ ਹੱਥ ਰੱਖਣ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਤਾਰਿਆਂ ਦੀ ਛਾਵੇਂ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਦਾ ਪਾਠ ਕਰਨ ਦਾ ਕੀ ਮਹੱਤਵ ਹੁੰਦਾ ਹੈ ਤੇ ਇੱਕ ਵੀਰ ਦੇ ਤਾਰਿਆਂ ਦੀ ਛਾਵੇਂ ਬੈ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਨਾਲ ਕਿਵੇਂ ਉਸ ਦੇ ਘਰ ਦੇ ਸਾਰੇ ਮਸਲੇ ਹੱਲ ਹੋਏ ਤੇ ਵਾਹਿਗੁਰੂ ਨੇ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੀਆਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜਿਸ ਨੇ ਅੰਮ੍ਰਿਤ ਵੇਲਾ ਸਾਂਭ ਲਿਆ, ਉਸ ਨੇ ਸਮਝ ਲਓ ਆਪਣੀ ਜ਼ਿੰਦਗੀ ਦੇ ਸਾਰੇ ਮੁਕਾਮ ਪੂਰੇ ਕਰ ਲਏ, ਮੁਕਾਮ ਹਾਸਲ ਕਰ ਲਏ। ਕਿਉਂਕਿ ਸਾਧ ਸੰਗਤ ਜੀ, ਜਿਹੜੀ ਸੰਗਤ ਅੰਮ੍ਰਿਤ ਵੇਲਾ ਸਾਂਭ ਲੈਂਦੀ ਏ, ਉਹਨਾਂ ਤੇ ਗੁਰੂਆਂ ਦੀ ਵੈਸੇ ਹੀ ਇੰਨੀ ਕਿਰਪਾ ਹੋ ਜਾਂਦੀ ਏ ਕਿ ਉਹਨਾਂ ਨੂੰ ਨਾ ਤਾਂ ਕਿਸੇ ਦਾ ਡਰ ਭਉ ਰਹਿੰਦਾ ਏ ਤੇ ਨਾ ਹੀ ਉਹਨਾਂ ਦਾ ਕੋਈ ਆਰਜ ਕੋਈ ਕਿਸੇ ਵੀ ਤਰ੍ਹਾਂ ਕਿਸੇ ਵੀ ਤਰੀਕੇ ਅੜ ਸਕਦਾ ਹੈ। ਉਹਨਾਂ ਦੀ ਜ਼ਿੰਦਗੀ 'ਚ ਆਉਣ ਵਾਲੀਆਂ ਸਾਰੀਆਂ ਮੁਸੀਬਤਾਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੱਲ ਕਰ ਦਿੰਦਾ ਏ ਤੇ ਉਹਨਾਂ ਨੂੰ ਆਪਦੀ ਲਿਵ ਲਾਉਂਦਾ ਏ, ਆਪਣੇ ਨਾਲ ਜੋੜਦਾ ਏ। ਸਾਧ ਸੰਗਤ ਜੀ, ਇੱਕ ਵੀਰ ਜਿਸ ਨੇ ਦੱਸਿਆ ਕਿ ਸਾਡੇ ਘਰ ਵਿੱਚ ਬਹੁਤ ਮੁਸੀਬਤਾਂ, ਬਹੁਤ ਬਿਮਾਰੀ ਸੀ, ਜਦੋਂ ਦਾ ਮੈਂ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕੀਤਾ ਏ, ਤਾਰਿਆਂ ਦੀ ਛਾਵੇਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕੀਤਾ ਏ, ਉਦੋਂ ਦਾ ਸਾਡੇ ਤੇ ਉਸ ਪਰਮਾਤਮਾ ਦੀ ਇੰਨੀ ਕਿਰਪਾ ਹੋਈ ਏ ਕਿ ਸਾਡੇ ਘਰ ਦੇ ਵਿੱਚੋਂ ਸਾਰਾ ਦੁੱਖ, ਦਲਿੱਦਰ, ਬਿਮਾਰੀ, ਕਸ਼ਟ ਸਭ ਦੂਰ ਹੋ ਗਏ ਹਨ ਤੇ ਸਾਡੇ ਕੰਮਾਂ ਕਾਰਾਂ ਵਿੱਚ ਵੀ ਬਰਕਤਾਂ ਪੈਣੀਆਂ ਸ਼ੁਰੂ ਹੋ ਗਈਆਂ ਹਨ। ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਉਹ ਵੀਰ ਜੀ ਨੇ ਦੱਸਿਆ ਕਿ ਅਸੀਂ ਘਰ ਵਿੱਚ ਤਿੰਨ ਹੀ ਜੀ ਰਹਿੰਦੇ ਸੀ, ਮੇਰੇ ਮਾਤਾ ਪਿਤਾ ਜੀ ਤੇ ਮੈਂ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੇਰੇ ਪਿਤਾ ਜੀ ਬਿਮਾਰ ਰਹਿੰਦੇ ਸਨ ਤੇ ਮੇਰੇ ਮਾਤਾ ਜੀ ਥੋੜ੍ਹੇ ਦਿਮਾਗੀ ਪੂਰੇ ਤੰਦਰੁਸਤ ਸਨ ਨਹੀਂ ਸਨ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਕੁਝ ਲੋਕ ਅਬਨੋਰਮਲ ਹੁੰਦੇ ਹਨ, ਉਹਨਾਂ ਨੂੰ ਕੋਈ ਵੀ ਗੱਲ ਛੇਤੀ ਸਮਝ ਨਹੀਂ ਆਉਂਦੀ, ਉਹਨਾਂ ਦਾ ਦਿਮਾਗ ਪੂਰਾ ਸੌ ਪਰਸੈਂਟ ਕੰਮ ਨਹੀਂ ਕਰਦਾ, ਉਹਨਾਂ ਨੂੰ ਸਮਝਾਉਣ ਨਾਲ ਹੀ ਗੱਲ ਦਾ ਪਤਾ ਲੱਗਦਾ ਹੈ। ਉਸ ਵੀਰ ਜੀ ਨੇ ਦੱਸਿਆ ਕਿ ਮੈਂ ਬਹੁਤ ਪਰੇਸ਼ਾਨ ਸੀ ਕਿਉਂਕਿ ਮੇਰੇ ਤਾਂ ਮਾਂ ਪਿਓ ਦੋਵੇਂ ਹੀ ਠੀਕ ਠਾਕ ਨਹੀਂ ਸਨ ਰਹਿੰਦੇ ਤੇ ਘਰ ਵਿੱਚ ਬਹੁਤ ਹੀ ਮੁਸੀਬਤ ਰਹਿੰਦੀ ਸੀ।
ਉਹਨਾਂ ਦੱਸਿਆ ਕਿ ਮੈਂ ਪਲੱਸ ਟੂ ਕਰ ਲਈ ਤਾਂ ਮੈਂ ਆਪਣੇ ਪਿਤਾ ਜੀ ਨੂੰ ਬਹੁਤ ਸਾਰੇ ਹਸਪੀਟਲਾਂ 'ਚ ਲੈ ਕੇ ਗਿਆ, ਪਰ ਉਹਨਾਂ ਦੀ ਬਿਮਾਰੀ ਦਾ ਕੁਝ ਪਤਾ ਹੀ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਨੂੰ ਕੀ ਹੈ। ਡਾਕਟਰਾਂ ਨੇ ਸਾਰੇ ਟੈਸਟ ਵੀ ਕਰ ਲਏ ਸਨ ਤੇ ਪਰ ਡਾਕਟਰ ਪਰੇਸ਼ਾਨ ਸਨ ਕਿ ਸਾਨੂੰ ਸਮਝ ਨਹੀਂ ਆ ਰਹੀ ਕਿ ਇਹਨਾਂ ਨੂੰ ਤਕਲੀਫ ਕੀ ਹੈ, ਇਹਨਾਂ ਨੂੰ ਪ੍ਰੋਬਲਮ ਕੀ ਹੈ, ਕਿਉਂਕਿ ਸਾਰੇ ਟੈਸਟ ਤਾਂ ਨਾਰਮਲ ਹਨ। ਤੇ ਦੂਜੇ ਪਾਸੇ ਸਾਧ ਸੰਗਤ ਜੀ, ਉਹਨਾਂ ਦੇ ਮਾਤਾ ਜੀ ਜੋ ਕਿ ਘਰ ਵਿੱਚ ਪ੍ਰੋਪਰ ਤਰੀਕੇ ਨਾਲ ਕੰਮਕਾਰ ਨਹੀਂ ਸਨ ਕਰ ਸਕਦੇ ਤੇ ਘਰ ਵਿੱਚ ਇੱਦਾਂ ਦੇ ਹਾਲਾਤ ਪੈਦਾ ਹੋਣ ਦੇ ਕਾਰਨ ਜੋ ਉਹਨਾਂ ਦਾ ਦਿਮਾਗ ਕੰਮ ਕਰਦਾ ਸੀਗਾ ਉਹ ਵੀ ਕਰਨਾ ਛੱਡ ਗਿਆ, ਕਿਉਂਕਿ ਜੋ ਇੱਕ ਬੰਦਾ ਜੋ ਥੋੜ੍ਹਾ ਜਿਹਾ ਸਿੱਧਾ ਸਾਦਾ ਹੁੰਦਾ ਹੈ, ਜਦੋਂ ਘਰ ਵਿੱਚ ਇੱਦਾਂ ਦੇ ਹਾਲਾਤ ਪੈਦਾ ਹੋ ਜਾਣ ਤਾਂ ਉਸ ਨੂੰ ਜਿਹੜੀ ਸਮਝ ਆਉਂਦੀ ਏ ਉਹ ਵੀ ਸਮਝ ਆਉਣੋਂ ਹਟ ਜਾਂਦੀ ਏ। ਉਸ ਵਿਚਾਰੀ ਨੂੰ ਨਹੀਂ ਸੀ ਪਤਾ ਲੱਗਦਾ ਕਿ ਮੈਂ ਹੁਣ ਕੀ ਕਰਾਂ ਜਾਂ ਨਾ ਕੀ ਨਾ ਕਰਾਂ। ਤਾਂ ਉਸ ਵੀਰ ਜੀ ਨੇ ਦੱਸਿਆ, ਪਹਿਲਾਂ ਮੈਂ ਆਪਣੇ ਪਿਤਾ ਜੀ ਨੂੰ ਦਿਖਾ ਕੇ ਆਉਣਾ, ਫਿਰ ਆਪਣੇ ਮਾਤਾ ਜੀ ਨੂੰ ਘਰੇ ਦੱਸ ਦੱਸ ਕੇ ਕੰਮ ਕਰਾਉਣੇ। ਉਹਨਾਂ ਕਰ ਤਾਂ ਲੈਣੇ, ਪਰ ਮੈਨੂੰ ਉਹਨਾਂ ਨੂੰ ਹਰ ਗੱਲ ਸਮਝਾਉਣੀ ਪੈਣੀ। ਉਹਨਾਂ ਨੇ ਦੱਸਿਆ ਕਿ ਮੈਂ ਬਹੁਤ ਹੀ ਪਰੇਸ਼ਾਨ ਹੋ ਗਿਆ ਸੀ ਕਿ ਰੱਬਾ ਮੈਨੂੰ ਕੀ ਇਹ ਗੁਨਾਹ ਕੀਤਾ ਹੈ ਜੋ ਇਸ ਦੀ ਤੂੰ ਮੈਨੂੰ ਏਡੀ ਵੱਡੀ ਸਜ਼ਾ ਦਿੱਤੀ ਏ, ਕਿ ਮੇਰੇ ਪਿਤਾ ਜੀ ਹਨ ਜੋ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੈ, ਤੇ ਮੇਰੇ ਮਾਤਾ ਜੀ ਹਨ ਜੋ ਕਿ ਮਾੜਾ ਮੋਟਾ ਘਰ ਦਾ ਕੰਮ ਆਪਣੇ ਆਪ ਕਰ ਲੈਂਦੇ ਸੀ। ਇੰਨੀਆਂ ਪਰੇਸ਼ਾਨੀਆਂ ਪੈਣ ਦੇ ਕਾਰਨ ਉਹ ਵੀ ਹੋਰ ਜ਼ਿਆਦਾ ਹੀ ਸਿੱਧੇ ਜਿਹੇ ਹੋ ਗਏ ਹਨ। ਉਹਨਾਂ ਦਾ ਦਿਮਾਗ ਵੀ ਨਹੀਂ ਕੰਮ ਕਰ ਰਿਹਾ, ਉਹਨਾਂ ਨੂੰ ਨਹੀਂ ਪਤਾ ਚੱਲਦਾ ਸੀ ਕਿ ਮੈਂ ਕੀ ਕਰਾਂ ਜਾਂ ਕੀ ਨਾ ਕਰਾਂ। ਫਿਰ ਉਹਨਾਂ ਨੇ ਦੱਸਿਆ ਕਿ ਮੈਂ ਇੱਕ ਦਿਨ ਸੋਸ਼ਲ ਮੀਡੀਆ 'ਤੇ ਸੁਖਮਨੀ ਸਾਹਿਬ ਦੇ ਅੰਮ੍ਰਿਤ ਵੇਲੇ ਕਰਨ ਨਾਮ ਜਪਣ ਦੇ ਪਾਠ ਕਰਨ ਦੇ ਅਰਦਾਸ ਬੇਨਤੀ ਪੂਰੀ ਹੋਣ ਦੀ ਵੀਡੀਓ ਦੇਖੀ ਕਿ ਕਿਵੇਂ ਜੇਕਰ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਤਾਰਿਆਂ ਦੀ ਛਾਵੇਂ ਕਰਦੇ ਹਾਂ ਤੇ ਆਪਣੇ ਸਾਰੇ ਦੁੱਖ ਤਕਲੀਫ ਕੱਟੇ ਜਾਂਦੇ ਹਨ। ਉਹਨਾਂ ਨੇ ਦੱਸਿਆ ਕਿ ਮੈਂ ਕਿਹਾ ਕਿਉਂ ਨਾ ਇੰਨੇ ਮੈਂ ਧੱਕੇ ਖਾ ਰਿਹਾ, ਮੈਂ ਵੀ ਕਿਉਂ ਨਾ ਤਾਰਿਆਂ ਦੀ ਛਾਵੇਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦੇਵਾਂ। ਸਾਧ ਸੰਗਤ ਜੀ, ਉਹਨਾਂ ਦੱਸਿਆ ਕਿ ਮੈਂ ਦੂਜੇ ਦਿਨ ਤੋਂ ਹੀ ਜਿਵੇਂ ਵਿਧੀ ਅਨੁਸਾਰ ਦੱਸਿਆ ਸੀ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਬੇਨਤੀ ਕਰਕੇ ਆਪਣੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਆਰੰਭ ਕਰ ਦਿੱਤੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਲਗਾਤਾਰ ਸੁਖਮਨੀ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਤਾਰਿਆਂ ਦੀ ਛਾਵੇਂ ਪਾਠ ਕਰਨੇ ਸ਼ੁਰੂ ਕੀਤੇ ਹੋਏ ਸਨ। ਇਹਨਾਂ ਪਾਠਾਂ ਦੇ ਵਿਚਾਲੇ ਮੈਨੂੰ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਮੇਰੇ ਮਨ ਤੋਂ ਕੋਈ ਬੋਝ ਹਲਕਾ ਹੁੰਦਾ ਜਾ ਰਿਹਾ ਹੈ। ਮੇਰਾ ਮਨ ਥੋੜ੍ਹਾ ਥੋੜ੍ਹਾ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ। ਮੈਨੂੰ ਕੋਈ ਫਿਕਰ ਫਾਕਾ ਜਿਹਾ ਘੱਟ ਹੋ ਗਿਆ ਸੀ। ਜਿਵੇਂ ਪਹਿਲਾਂ ਤੋਂ ਮੈਂ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ, ਹਰ ਵੇਲੇ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ। ਪਤਾ ਨਹੀਂ ਮੈਂ ਗੁਰੂ ਦਾ ਨਾਮ ਲੈਣ ਲੱਗ ਪਿਆ ਸੀ ਤੇ ਉਸ ਪਰਮਾਤਮਾ ਨੇ ਸ਼ਾਇਦ ਮੈਨੂੰ ਐਡਾ ਸਬਰ ਸੰਤੋਖ ਦੇ ਦਿੱਤਾ ਸੀ ਕਿ ਮੈਨੂੰ ਹੁਣ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸੀ ਲੱਗ ਰਹੀ। ਤੇ ਮੇਰੇ ਤੇ ਪਰਮਾਤਮਾ ਦੀ ਕਿਰਪਾ ਵੀ ਇੰਨੀ ਹੋਈ ਕਿ ਮੈਨੂੰ ਰੋਜ਼ਾਨਾ ਹੀ ਢਾਈ ਤਿੰਨ ਵਜੇ ਜਾਗ ਆ ਜਾਣੀ ਤੇ ਮੈਂ ਉਦੋਂ ਉੱਠ ਕੇ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲੈਣਾ ਤੇ ਸਾਰਾ ਦਿਨ ਮੇਰਾ ਮਨ ਬਹੁਤ ਹੀ ਖਿੜਿਆ ਖਿੜਿਆ ਰਹਿਣਾ।
ਮੈਂ ਇੱਦਾਂ ਹੀ ਉਸ ਗੁਰੂ ਦਾ ਲੜ ਫੜ ਲਿਆ ਤੇ ਉਹਦੇ ਅੱਗੇ ਅਰਦਾਸਾਂ ਬੇਨਤੀਆਂ ਲਾਈ ਗਿਆ। ਮੈਨੂੰ ਬਹੁਤ ਲੋਕਾਂ ਨੇ ਭਟਕਾਇਆ ਕਿ ਤੇਰੇ ਪਿਓ ਨੂੰ ਕੋਈ ਕਸਰ ਹੈ ਜਾਂ ਤੂੰ ਕਿਸੇ ਬਾਬੇ ਕੋਲ ਜਾ। ਉਹਨਾਂ ਨੇ ਦੱਸਿਆ ਕਿ ਮੈਂ ਨਾ ਤਾਂ ਕਿਸੇ ਬਾਬੇ ਕੋਲ ਗਿਆ, ਨਾ ਹੀ ਮੈਂ ਇਹਨਾਂ ਵਹਿਮਾਂ ਭਰਮਾਂ ਵਿੱਚ ਪਿਆ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਹੀ ਨਹੀਂ ਸੀ। ਜੋ ਵੀ ਮੈਨੂੰ ਇਹ ਗਲਤ ਰਸਤੇ ਲਾਉਣਾ ਚਾਹੁੰਦਾ ਸੀ, ਜੋ ਵੀ ਮੈਨੂੰ ਇਹਨਾਂ ਦੀਆਂ ਦੱਸਾਂ ਪਾਉਂਦਾ ਸੀ ਬਾਬਿਆਂ ਦੀਆਂ, ਮੈਂ ਉਸ ਨੂੰ ਇਹੀ ਜਵਾਬ ਦਿੰਦਾ ਸੀ ਕਿ ਮੇਰਾ ਵਿਸ਼ਵਾਸ ਉਸ ਪਰਮਾਤਮਾ 'ਤੇ ਹੈ, ਉਸ ਗੁਰੂ 'ਤੇ ਹੈ। ਮੈਂ ਇਹਨਾਂ ਚੀਜ਼ਾਂ ਦੇ ਬਹੁਤ ਹੀ ਬਰਖਲਾਫ ਹਾਂ ਅਤੇ ਮੈਂ ਇਹਨਾਂ ਨੂੰ ਨਹੀਂ ਮੰਨਦਾ, ਇਹਨਾਂ ਕੋਲ ਕੁਝ ਨਹੀਂ ਹੈਗਾ। ਤੇ ਕੁਝ ਲੋਕ ਤਾਂ ਮੇਰੇ ਕੋਲ ਇਹ ਕਹਿ ਕੇ ਵੀ ਜਾਂਦੇ ਸਨ, ਚਲੋ ਠੀਕ ਹੈ, ਨਹੀਂ ਮੰਨਣਾ ਤੇਰੀ ਮਰਜ਼ੀ, ਪਰ ਇਹ ਸਭ ਕੁਝ ਹੁੰਦਾ ਏ, ਚਲੋ ਆਪੇ ਤੇਰਾ ਜਿਹੜਾ ਗੁਰੂ ਏ, ਜਿਹਦੇ 'ਤੇ ਤੈਨੂੰ ਭਰੋਸਾ ਏ, ਆਪੇ ਫਿਰ ਕਰ ਦੂ ਠੀਕ। ਤਾਂ ਮੈਨੂੰ ਕੋ ਮੈਨੂੰ ਗੁਰੂ ਉਸ 'ਤੇ ਭਰੋਸਾ ਸੀ, ਮੈਂ ਬਿਲਕੁਲ ਨਹੀਂ ਸੀ ਘਬਰਾਉਂਦਾ। ਫਿਰ ਉਹ ਵੀਰ ਜੀ ਨੇ ਦੱਸਿਆ ਕਿ ਜਿਸ ਡਾਕਟਰ ਕੋਲੋਂ ਮੇਰੇ ਫਾਦਰ ਸਾਹਿਬ ਦੀ ਦਵਾਈ ਚੱਲਦੀ ਸੀ, ਅਸੀਂ ਕੁਝ ਦਿਨ ਹੋ ਗਏ ਮੈਨੂੰ ਜਦੋਂ ਪਾਠ ਕਰਦੇ ਨੂੰ, ਤਾਂ ਅਸੀਂ ਉਸ ਡਾਕਟਰ ਕੋਲੋਂ ਮੇਰੇ ਪਿਤਾ ਜੀ ਦੀ ਦਵਾਈ ਲੈਣ ਫਿਰ ਗਏ। ਅਸੀਂ ਉਸ ਡਾਕਟਰ ਨੂੰ ਕਿਹਾ ਕਿ ਤੁਸੀਂ ਦੁਬਾਰਾ ਤੋਂ ਟੈਸਟ ਕਰਕੇ ਦੇਖ ਲਓ। ਤਾਂ ਉਸ ਡਾਕਟਰ ਨੇ ਕਿਹਾ ਇੱਕ ਟੈਸਟ ਹੀ ਪੈਂਡਿੰਗ ਹੈ, ਚਲੋ ਅੱਜ ਆਪਾਂ ਉਹ ਕਰਕੇ ਦੇਖ ਲੈਂਦੇ ਹਾਂ ਵੀ ਸ਼ਾਇਦ ਇਹਨਾਂ ਨੂੰ ਉਹ ਨਾ ਕੋਈ ਦਿੱਕਤ ਹੋਵੇ, ਪਰ ਬਹੁਤ ਰੇਅਰ ਚਾਂਸ ਨੇ, ਮੈਨੂੰ ਕੋਈ ਨਹੀਂ ਲੱਗਦਾ ਕਿ ਇਹਨਾਂ ਨੂੰ ਉਹ ਪਰੇਸ਼ਾਨੀ ਹੋਵੇਗੀ। ਸਾਧ ਸੰਗਤ ਜੀ, ਜਦੋਂ ਉਸ ਡਾਕਟਰ ਨੇ ਉਹ ਟੈਸਟ ਕੀਤਾ, ਉਹ ਬਿਲਕੁਲ ਹੀ ਨਾਰਮਲ ਜਿਹਾ ਟੈਸਟ ਸੀ, ਪਰ ਅਸਲ ਵਿੱਚ ਕੀ ਹੋਇਆ ਕਿ ਉਹਨਾਂ ਦੇ ਪਿਤਾ ਜੀ ਨੂੰ ਉਹੀ ਪਰੇਸ਼ਾਨੀ ਨਿਕਲੀ ਅਤੇ ਉਹੀ ਟੈਸਟ ਉਹਨਾਂ ਦਾ ਨਾਰਮਲ ਨਾ ਆਇਆ। ਸਾਧ ਸੰਗਤ ਜੀ, ਟੈਸਟ ਦਾ ਤਾਂ ਇੱਕ ਬਹਾਨਾ ਏ। ਉਹ ਮਹਾਰਾਜ ਜਦੋਂ ਕਿਸੇ ਨੂੰ ਤੰਦਰੁਸਤੀ ਦੇਣ ਤਾਂ ਉਹ ਆਪਣੀ ਕਿਰਪਾ ਸਦਕਾ ਕੋਈ ਨਾ ਕੋਈ ਜ਼ਰੀਆ ਤਾਂ ਕੱਢਦੇ ਹੀ ਹਨ, ਕਿਉਂਕਿ ਸਿੱਧਾ ਤਾਂ ਉਹ ਨਹੀਂ ਕਰ ਠੀਕ ਠਾਕ ਕਰਦੇ। ਉਹਨਾਂ ਨੇ ਉਸ ਟੈਸਟ ਤੇ ਉਸ ਡਾਕਟਰ ਨੂੰ ਜ਼ਰੀਆ ਬਣਾ ਕੇ ਉਹਨਾਂ ਦੇ ਪਿਤਾ ਜੀ ਨੂੰ ਠੀਕ ਕੀਤਾ। ਉਹਨਾਂ ਦੇ ਉਹ ਵੀਰ ਜੀ ਨੇ ਦੱਸਿਆ ਕਿ ਉਸ ਟੈਸਟ ਦੀ ਦਵਾਈ ਲੈਣ ਤੋਂ ਬਾਅਦ ਵਿੱਚ ਮੇਰੇ ਪਿਤਾ ਜੀ ਨੂੰ ਹੌਲੀ ਹੌਲੀ ਫਰਕ ਪੈਣਾ ਸ਼ੁਰੂ ਹੋ ਗਿਆ ਅਤੇ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਤੰਦਰੁਸਤ ਹੋ ਗਏ, ਵਧੀਆ ਆਪਦਾ ਘਰ ਦਾ ਕੰਮਕਾਰ ਕਰਨ ਲੱਗ ਗਏ। ਸਾਧ ਸੰਗਤ ਜੀ, ਫਿਰ ਉਹ ਵੀਰ ਜੀ ਨੇ ਦੱਸਿਆ ਕਿ ਮੈਂ ਪਾਠ ਕਰਨਾ ਛੱਡਿਆ ਨਾ, ਮੈਂ ਆਪਦਾ ਨੇਮ ਉਸੇ ਤਰ੍ਹਾਂ ਹੀ ਰੱਖਿਆ। ਮੈਂ ਰੋਜ਼ਾਨਾ ਉਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਰਿਹਾ। ਫਿਰ ਉਸ ਵੀਰ ਜੀ ਨੇ ਦੱਸਿਆ ਕਿ ਜਦੋਂ ਮੇਰੇ ਪਿਤਾ ਜੀ ਠੀਕ ਹੋ ਗਏ ਤਾਂ ਮੇਰੇ ਮਾਤਾ ਜੀ, ਜਿਨ੍ਹਾਂ ਨੂੰ ਕੁਝ ਸਮਝ ਨਹੀਂ ਸੀ ਆਉਂਦਾ, ਉਹ ਵੀ ਆਪਣਾ ਅੱਗੇ ਤਰ੍ਹਾਂ ਨੋਰਮਲ ਦੀ ਤਰ੍ਹਾਂ ਕੰਮਕਾਰ ਕਰਨ ਲੱਗ ਗਏ, ਕਿਉਂਕਿ ਮੇਰੇ ਪਿਤਾ ਜੀ ਠੀਕ ਨਹੀਂ ਸਨ, ਇਸ ਲਈ ਉਹਨਾਂ ਵਿਚਾਰਿਆਂ ਦਾ ਮਾਈਂਡ ਪਹਿਲਾਂ ਹੀ ਓਨਾ ਕੁ ਸੀ ਅਤੇ ਉਹ ਆਪਣੇ ਦਿਮਾਗ ਹੀ ਦਿਮਾਗ ਵਿੱਚ, ਮਨ ਹੀ ਮਨ ਵਿੱਚ ਪਰੇਸ਼ਾਨ ਰਹਿਣ ਲੱਗ ਗਏ ਸਨ, ਤਾਂ ਜੋ ਉਹਨਾਂ ਦਾ ਜਿਹੜਾ ਦਿਮਾਗ ਸੀਗਾ ਉਹ ਵੀ ਘੱਟ ਕੰਮ ਕਰ ਰਿਹਾ ਸੀ। ਪਿਤਾ ਜੀ ਦੇ ਠੀਕ ਹੋਣ ਨਾਲ ਮੇਰੇ ਮਾਤਾ ਜੀ ਆਪਣੇ ਆਪ ਹੀ ਤੰਦਰੁਸਤ ਹੋ ਗਏ। ਸਾਧ ਸੰਗਤ ਜੀ, ਫਿਰ ਉਹ ਵੀਰ ਜੀ ਨੇ ਦੱਸਿਆ ਕਿ ਹੁਣ ਸਾਡੇ ਘਰ ਵਿੱਚ ਮੇਰੇ ਪਿਤਾ ਜੀ ਵੀ ਬਿਲਕੁਲ ਨਾਰਮਲ, ਠੀਕ ਠਾਕ, ਵਧੀਆ ਘਰ ਦੇ ਕੰਮਕਾਰ ਸਾਂਭਦੇ ਹਨ ਤੇ ਮੇਰੇ ਮਾਤਾ ਜੀ ਵੀ। ਸਾਡੇ ਘਰ ਵਿੱਚ ਬਿਲਕੁਲ ਹੁਣ ਨਾਰਮਲ ਮਾਹੌਲ ਹੈ ਤੇ ਕੋਈ ਵੀ ਦੁੱਖ ਤਕਲੀਫ ਨਹੀਂ ਹੈਗਾ। ਸਾਡੇ ਘਰੇ ਵਧੀਆ ਖੁਸ਼ੀਆਂ ਤੇ ਬਰਕਤਾਂ ਹਨ। ਸਾਧ ਸੰਗਤ ਜੀ, ਉਹਨਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਤੇ ਗੁਰੂ ਨੇ ਉਹਨਾਂ ਦੀਆਂ ਸਾਰੀਆਂ ਦੁੱਖ ਤਕਲੀਫਾਂ ਸਾਂਭ ਲਈਆਂ, ਉਹਨਾਂ ਨੂੰ ਗੁੱਠੇ ਲਾ ਦਿੱਤਾ ਤੇ ਉਹਨਾਂ ਨੂੰ ਖੁਸ਼ੀਆਂ ਦੇ ਦਿੱਤੀਆਂ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਆਪਾਂ ਆਪਦੇ ਦਲਿੱਦਰ ਨੂੰ ਛੱਡ ਕੇ ਆਪਾਂ ਉਸ ਗੁਰੂ ਦੇ ਨਾਲ ਜੁੜੀਏ ਤੇ ਆਪਣੀਆਂ ਦੁੱਖ ਤਕਲੀਫਾਂ ਉਸ ਗੁਰੂ ਨੂੰ ਦਸੀਏ ਤੇ ਉਹ ਆਪਣੀਆਂ ਦੁੱਖ ਤਕਲੀਫਾਂ ਸਭ ਕੱਟਣ। ਆਪਾਂ ਉਸ ਦਾ ਨਾਮ ਲਈਏ ਤੇ ਉਸ ਦੇ ਪਰਮਾਤਮਾ ਦੇ ਅੱਗੇ ਆਪਣੀਆਂ ਅਰਦਾਸਾਂ ਬੇਨਤੀਆਂ ਲਾਈਏ, ਉਸ ਦੀ ਬਾਂਹ ਫੜੀਏ। ਸਾਧ ਸੰਗਤ ਜੀ, ਉਸ ਪਰਮਾਤਮਾ ਦੇ ਚਰਨੀਂ ਡਿੱਗੀਏ ਤੇ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰਾਈਏ। ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਅੰਮ੍ਰਿਤ ਵੇਲੇ ਹਰ ਕਿਸੇ ਨੂੰ ਦਲਿੱਦਰ ਹੁੰਦਾ ਹੈ। ਸ਼ੁਰੂ ਸ਼ੁਰੂ ਵਿੱਚ ਔਖਾ ਵੀ ਲੱਗੇਗਾ, ਪਰ ਤੁਸੀਂ ਕਦੇ ਇਹ ਅਜ਼ਮਾ ਕੇ ਦੇਖ ਲਿਓ, ਜਦੋਂ ਤੁਸੀਂ ਆਪਦੇ ਦਲਿੱਦਰ ਨੂੰ ਪਿੱਛੇ ਛੱਡ ਕੇ ਉਸ ਪਰਮਾਤਮਾ ਨੂੰ ਅੱਗੇ ਕਰ ਦਿੱਤਾ ਤੇ ਦਲਿੱਦਰ ਕਿੱਧਰ ਗਿਆ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁ ਤੁਹਾਡੀ ਜਾਗ ਆਪਣੇ ਆਪ ਖੁੱਲ੍ਹੇਗੀ, ਤੁਹਾਡਾ ਸਰੀਰ ਆਪਣੇ ਆਪ ਐਕਟਿਵ ਹੋਵੇਗਾ, ਤੁਹਾਨੂੰ ਆਪਣੇ ਆਪ ਇਹ ਆਦਤ ਮਹਿਸੂਸ ਹੋਵੇਗੀ ਕਿ ਨਹੀਂ, ਮੈਂ ਉੱਠਾਂ ਤੇ ਮੈਂ ਪਾਠ ਕਰਾਂ। ਤੁਹਾਨੂੰ ਕਦੇ ਨੀਂਦ ਤੁਹਾਡੇ ਤੇ ਹਾਵੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਕਦੇ ਵੀ ਇਹ ਗੱਲ ਟਰਾਈ ਕਰਕੇ ਵੇਖ ਲਿਓ ਆਪਣੀ ਜ਼ਿੰਦਗੀ ਦੇ ਵਿੱਚ। ਸਾਧ ਸੰਗਤ ਜੀ, ਉਸ ਗੁਰੂ ਨਾਲ ਜੁੜੋ, ਗੁਰੂ ਦੇ ਚਰਨਾਂ ਨਾਲ ਜੁੜੋ, ਗੁਰੂ ਦੀ ਬਾਣੀ ਨਾਲ ਜੁੜੋ, ਗੁਰੂ ਦੇ ਬਾਣੇ ਨਾਲ ਜੁੜੋ, ਗੁਰੂ ਦੇ ਦੱਸੇ ਹੋਏ ਹੁਕਮਾਂ ਦੀ ਪਾਲਣਾ ਕਰੀਏ ਸਾਧ ਸੰਗਤ ਜੀ, ਤਾਂ ਜੋ ਆਪਣੀ ਜ਼ਿੰਦਗੀ ਵੀ ਸਵਰ ਸਕੇ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।